For their religion of Jesus Christ. Rip it up, boys.
ਇੱਕ ਅਪਡੇਟ ਸ਼ੇਅਰ ਕਰਨੀ ਹੈ। ਪਿੱਛੇ ਜਿਹੇ ਇੱਕ ਤੁਸੀਂ ਨਿਊਜ਼ ਸੁਣੀ ਹੋਏਗੀ ਕਿ ਨਿਊਜ਼ੀਲੈਂਡ ਦੇ ਵਿੱਚ ਭਾਰਤੀ ਲੋਕਾਂ ਨੂੰ, ਜਿਹੜੇ ਇੰਡੀਅਨਸ ਲੋਕ ਨੇ, ਉਹਨਾਂ ਦੇ ਰਿਲੀਜਨਸ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਦੇ ਰਿਲੀਜੀਅਸ ਜਿਹੜੇ ਫਲੈਗ ਲੈ ਕੇ, ਝੰਡੇ ਲੈ ਕੇ, ਧਾਰਮਿਕ ਚਿੰਨ੍ਹ ਜਿਹੜੇ ਹੁੰਦੇ, ਉਹਨਾਂ ਨੂੰ ਉੱਥੇ ਜਿਹੜਾ ਕਿ ਕਾਫੀ ਟਰੋਲ ਕੀਤਾ ਜਾ ਰਿਹਾ, ਕਾਫੀ ਟਰੋਲ ਕੀਤਾ ਜਾ ਰਿਹਾ। ਉੱਥੇ ਰੈਲੀਆਂ ਕੱਢੀਆਂ ਜਾ ਰਹੀਆਂ ਨਿਊਜ਼ੀਲੈਂਡ ਦੇ ਵਿੱਚ ਤੇ ਨਿਊਜ਼ੀਲੈਂਡ ਦੇ ਨਾਲ ਲੱਗਦੇ Australia ਦੇ ਵਿੱਚ ਹੁਣ ਸੇਮ ਚੀਜ਼ ਸ਼ੁਰੂ ਹੋ ਗਈ ਹੈ। ਫਿਰ Australia ਦੇ ਵਿੱਚ ਜਿਹੜੇ ਵੀ ਭਾਰਤੀ ਇੰਡੀਅਨ ਲੋਕ ਨੇ, ਉਹਨਾਂ ਨੂੰ ਬਹੁਤ ਉੱਥੇ ਜਿਹੜਾ ਕਿ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉੱਥੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਜਿਹੜੀ ਅਪਕਮਿੰਗ ਰੈਲੀ, I think 30 ਕਿ 31 ਅਗਸਤ, ਪਤਾ ਨਹੀਂ ਕਿੰਨੀ ਹੈ, ਉਹ ਰੈਲੀ ਉੱਥੇ ਕੱਢੀ ਜਾਊਗੀ ਤੇ ਉਹਦੇ ਵਿੱਚ ਜਿਹੜੇ ਇੰਡੀਅਨ ਲੋਕ ਨੇ, ਜਿਹੜੇ ਪ੍ਰਵਾਸੀ ਲੋਕ ਨੇ, ਜਿਹੜੇ ਇੰਡੀਆ ਤੋਂ ਉੱਥੇ ਰਹਿੰਦੇ ਨੇ, ਰਿਫਿਊਜੀ ਲੋਕ ਨੇ, ਤੇ ਉੱਥੋਂ ਉਹਨਾਂ ਨੂੰ ਕੱਢਣ ਦੀ ਤਿਆਰੀ ਹੈ। ਉੱਥੇ ਉਹਨਾਂ ਦੇ ਨਾਲ ਬਹੁਤ ਵਧੀਆ ਨਹੀਂ ਕੀਤਾ ਜਾ ਰਿਹਾ ਤੇ ਕਾਫੀ ਪਲਾਨਸ ਉੱਥੋਂ ਦੇ ਲੋਕਾਂ ਦੇ ਵੱਲੋਂ ਜਾਂ ਗਵਰਨਮੈਂਟ ਦੇ ਵੱਲੋਂ, ਉੱਥੋਂ ਦੇ ਆਰਗੇਨਾਈਜੇਸ਼ਨ ਦੇ ਵੱਲੋਂ ਕੀਤੇ ਜਾ ਰਹੇ ਨੇ ਕਿ ਅਸੀਂ ਕੀ ਕਰ ਸਕਦੇ ਕਿ ਇਹਨਾਂ ਲੋਕਾਂ ਨੂੰ ਹੈ ਨਾ ਇੱਥੋਂ ਕੱਢੀਏ ਜਾਂ ਇਹਨਾਂ ਲੋਕਾਂ ਨੂੰ ਆਪਾਂ ਕਿੱਦਾਂ ਹਾਰਮ ਕਰ ਸਕਦੇ ਹਾਂ। ਸੋ ਤੁਹਾਨੂੰ ਦੱਸਦਾ ਕਿ ਇਹ ਪ੍ਰੋਫੈਸੀ ਸਾਡੇ ਸਪਿਰਚੁਅਲ ਫਾਦਰ Apostle Ji ਦੇ ਵੱਲੋਂ ਪਹਿਲਾਂ ਹੀ ਕਰ ਦਿੱਤੀ ਗਈ ਸੀ ਕਿ Australia ਦੇ ਵਿੱਚ ਤੁਸੀਂ ਦੇਖੋਗੇ ਕਿ ਇੰਡੀਅਨ ਲੋਕਾਂ ਨੂੰ ਬਹੁਤ ਤੰਗ ਕੀਤਾ ਜਾਊਗਾ। ਮੋਸਟਲੀ ਆਪਣੇ ਹਿੰਦੂ ਸਿੱਖ ਭਰਾ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਮੁਸਲਿਮ ਕੰਟਰੀ, ਮੁਸਲਿਮ ਪੀਪਲਸ ਨੂੰ। ਬਟ ਫਿਰ ਵੀ ਸਾਡੇ ਸਪਿਰਚੁਅਲ ਫਾਦਰ, ਜੋ ਇੱਕ ਕਾਈਂਡ ਹਾਰਟਡ ਪਰਸਨੈਲਿਟੀ ਨੇ, ਉਹਨਾਂ ਦੇ ਵੱਲੋਂ ਇਹ ਪ੍ਰੋਫੈਸੀ ਕੀਤੀ ਗਈ ਐਂਡ ਪ੍ਰੇਅਰ ਵੀ ਕੀਤੀ ਗਈ ਕਿ ਸਾਡੇ ਭਾਰਤੀ ਇੰਡੀਅਨ ਲੋਕਾਂ ਦੇ ਨਾਲ, ਕਿਉਂਕਿ ਤੁਸੀਂ ਜਾਣਦੇ ਹੋ ਸਾਡੇ ਜਿਹੜੇ ਸਪਿਰਚੁਅਲ ਫਾਦਰ Apostle Ji, ਉਹ ਹਰ ਇੱਕ ਧਰਮ ਨਾਲ, ਹਰ ਧਰਮ ਦੇ ਵਰਗ ਨਾਲ, ਹਰ ਲੋਕਾਂ ਨਾਲ ਉਹ ਬਹੁਤ ਪਿਆਰ ਕਰਦੇ ਨੇ, ਸਾਰੇ ਇਕੁਅਲ ਨੇ ਤੇ ਉਹਨਾਂ ਦੇ ਵੱਲੋਂ ਪ੍ਰੇਅਰ ਕੀਤੀ ਗਈ ਐਂਡ ਸਾਡੇ ਸਪਿਰਚੁਅਲ ਫਾਦਰ ਦੇ ਵੱਲੋਂ ਇਹ ਪ੍ਰੋਫੈਸੀ ਪਹਿਲਾਂ ਹੀ ਕਰ ਦਿੱਤੀ ਗਈ ਸੀ। ਅੱਜ ਜੋ ਵੀ Australia ਦੇ ਵਿੱਚ ਮਾਹੌਲ ਬਣਿਆ ਹੋਇਆ ਨਿਊਜ਼ੀਲੈਂਡ, Australia ਵਰਗੇ ਦੇਸ਼ਾਂ ਦੇ ਵਿੱਚ ਐਂਡ ਅਪਕਮਿੰਗ ਜੋ ਉਹਨਾਂ ਦੀਆਂ ਰੈਲੀਜ਼ ਆ, ਉਹਨਾਂ ਵਿੱਚ ਸਪੈਸ਼ਲੀ ਇੰਡੀਅਨ ਲੋਕਾਂ ਨੂੰ ਟਾਰਗੇਟ ਕੀਤਾ ਜਾਊਗਾ ਜਾਂ ਕੀਤਾ ਜਾ ਰਿਹਾ ਹੈ। ਇਹ ਪ੍ਰੋਫੈਸੀ ਆ, ਉਹ ਤੁਸੀਂ ਵੀਡੀਓ ਆਪਦੀ ਸਕਰੀਨ ਤੇ ਦੇਖ ਸਕਦੇ ਹੋ।
एक सपना मैंने देखा सुबह, Australia में रह रहे इंडियन लोग हैं, उन्हें एम्बेरसमेंट का सामना करना पड़ रहा है किसी लॉ को तोड़ने के कारण। अपने हाथों को उठाओ उन सब इंडियंस लोगों के लिए। और प्रभु ने मुझे दिखाया कि उस समय मैं वहां पे मौजूद था और वहां पर एक प्लेन, एक काइट होती है ना, पतंग जिसे बोलते हैं, वो उड़ रही थी वहां। और मैंने सोचा शायद ये इस काइट के पीछे हैं लोग, लेकिन वो काइट परमेश्वर ने मुझे दी और मेरे हाथों में दे दी। तो परमेश्वर ने मुझे दिखाया कि उसको वो चर्च के हाथों में है वो चीज़, अगर हम प्रार्थना करेंगे तो परमेश्वर दया करेगा।